ਮਨਦੀਪ। ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਸੀ, ਉਹ ਖਾਤਿਆਂ ਦੇ ਵਿੱਚ ਆਏ ਪੈਸਿਆਂ ਦਾ ਵੀ ਗਬਨ। ਗੁਰਲਾਲ ਜੀ, ਦੋਸ਼ ਲਾਉਂਦੇ ਨੇ ਤੁਹਾਡੇ ਤੇ ਮਦਨ ਲਾਲ ਜਲਾਲਪੁਰ ਨੇ, ਕਹਿੰਦੇ ਕਿ ਵੀ 1000 ਕਰੋੜ ਰੁਪਏ ਤੁਸੀਂ ਗਬਨ ਕਰ
ਮੈਂ ਤਾਂ ਜੀ 1000 ਕਰੋੜ ਸੁਣਿਆ ਹੀ ਪਹਿਲੀ ਵਾਰ। ਜਿਹੜਾ 1000 ਕਰੋੜ, ਹਾਂ, ਇੱਕ ਗੱਲ ਹੈ ਵੀ ਇਹਨੂੰ ਇੱਕ ਗੱਲ ਪੁੱਛੀਂ ਮਾੜਾ ਜਿਹਾ ਮੇਰਾ ਭਰਾ ਕਿ ਜਿਹੜੀ ਤੇਰੀ ਕੋਰਟ ਤੋਂ, ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ ਤੇ ਤੂੰ ਇਨਵੈਸਟੀਗੇਸ਼ਨ ਜੁਆਇਨ ਕੀਤੀ, ਉਹ ਕਿਹੜਾ ਕੇਸ ਆ ਵਾਲਾ? ਮਾੜਾ ਪੁੱਛੀਂ ਵੀ ਉਹ IT park ਵਾਲੇ ਪੈਸਿਆਂ ਦਾ ਹੀ ਹੈ ਕਿ ਹੋਰ ਕੋਈ ਹੈ? ਤੇ IT park ਦੇ ਵਿੱਚ ਇਹਨੇ ਕਿਸਾਨਾਂ ਨੂੰ ਜਾਅਲੀ ਕਾਸ਼ਤਕਾਰ ਖੜ੍ਹੇ ਕਰਕੇ ਤੇ ਕੈਸ਼ ਪੈਸੇ ਕਢਾ ਕੇ ਜਿਹੜਾ ਬੈਗ ਭਰ ਕੇ ਘਰੇ ਲੈ ਕੇ ਗਿਆ ਸੀ ਨਾ, ਉਹ ਵਿਜੀਲੈਂਸ ਜਾਂਚ ਵਿੱਚ ਚੱਲਦੀ ਹੈ। ਹਾਈ ਕੋਰਟ ਤੋਂ ਇਹਨੇ ਬੇਲ ਕਰਾ ਕੇ ਇਨਵੈਸਟੀਗੇਸ਼ਨ ਜਿਹੜੀ ਇਹਨੇ ਜੁਆਇਨ ਕਰਕੇ ਉਹ ਟ੍ਰਾਇਲ ਚੱਲਦੇ ਪਏ। ਕਿ ਜਦੋਂ ਚਲਾਨ ਪੇਸ਼ ਹੋਇਆ ਨਾ, ਫਿਰ ਇਹਨੂੰ ਪਤਾ ਲੱਗਣਾ ਵੀ 1000 ਕਰੋੜ ਮਦਨ ਲਾਲ ਨੇ ਖਾਧਾ ਸੀ ਕਿ ਗੁਰਲਾਲ ਨੇ ਖਾਧਾ ਸੀ। 1104 ਏਕੜ ਜ਼ਮੀਨ ਸੀ, ਸੇਹਰਾ, ਸੇਹਰੀ, ਹਾਂ, ਮੈਨੂੰ ਲੱਗਦਾ ਸ਼ਾਇਦ ਆਕੜੀ ਨਹੀਂ ਜੀ, ਆਕੜ ਨਹੀਂ ਸੀ, ਆਕੜੀ।
IT project. ਆਕੜ ਤੱਕ। ਆਕੜੀ।
ਤਖਤੂ ਮਾਜਰਾ ਤੇ ਪਵਰੀ। 1104 ਏਕੜ ਸੀ, ਇਹਨੇ ਪੰਜ ਪਿੰਡ ਉਜਾੜ ਕੇ ਖਾਧੇ, ਜਿਨ੍ਹਾਂ ਦੇ ਵਿੱਚ ਡੁਪਲੀਕੇਟ ਇਹਨੇ ਕਾਸ਼ਤਕਾਰ ਖੜ੍ਹੇ ਕੀਤੇ। ਪੰਚਾਇਤਾਂ ਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਈਆ, ਠੇਕੇਦਾਰ ਵੀ ਜ਼ਮਾਨਤ ਤੇ ਹੈ, ਇਹ ਵੀ ਜ਼ਮਾਨਤ ਤੇ ਹੈ, ਪੰਜੇ ਸਰਪੰਚ ਵੀ ਜ਼ਮਾਨਤ ਤੇ ਨੇ, ਇਹਦੇ ਸਾਰੇ ਮੈਂਬਰ ਪੰਚਾਇਤ ਵੀ ਜ਼ਮਾਨਤ ਤੇ ਨੇ। ਇਹਨੂੰ ਕਦੇ ਪੁੱਛਿਓ ਵੀ ਇਹ ਘਪਲਾ ਜੇ ਤੁਸੀਂ ਨਹੀਂ ਸੀ ਕੀਤਾ, ਫਿਰ ਜੇਲ੍ਹ ਦੇ ਵਿੱਚ ਕੀ ਲੈਣ ਗਏ ਹੋ? ਪੁੱਛਿਓ ਮਾੜਾ ਜਿਹਾ ਇਹਨੂੰ ਕਦੇ ਸਵਾਲ ਵੀ ਆਹ ਜਿਹੜਾ ਇੰਨੇ ਸੌ ਕਰੋੜ ਦਾ ਘਪਲਾ ਸੀ, ਇਹ ਅਜੇ ਜੱਗ ਜ਼ਾਹਰ ਹੋਣ ਵਾਲਾ ਰਹਿੰਦਾ। ਪ੍ਰਮਾਤਮਾ ਨੇ ਸੁੱਖ ਰੱਖੀ ਤੇ ਕਰਕੇ ਜਾਵਾਂਗਾ।
ਚਰਚਾ ਇਹ ਚੱਲਦੀ ਹੈ, ਕਹਿੰਦੇ ਕਿ ਜਿਹੜੇ ਵਿਧਾਇਕ ਤੇ ਪੰਚਾਇਤ ਮੈਂਬਰ ਸੀ, ਉਹਦੀਆਂ ਡਿਸਟਿਲਰੀਆਂ ਲੱਗੀਆਂ ਸੀ, ਸ਼ਰਾਬ ਦੀਆਂ ਫੈਕਟਰੀਆਂ ਲੱਗੀਆਂ ਸੀ, ਉਹ ਚਾਰ ਸੀ, ਉਹਨਾਂ ਦੀ ਇਨਵੈਸਟੀਗੇਸ਼ਨ ਵੀ ਹੋਊ?
ਉਹ ਵੀ ਇਹਦੀ ਚੱਲਦੀ ਹੈ ਜੀ, ਜਿਹਦੇ ਵਿੱਚ ਇਹਨੇ ਜਾਅਲੀ ਸ਼ਰਾਬ ਦੀਆਂ ਫੈਕਟਰੀਆਂ, ਡਿਸਟਿਲਰੀਆਂ ਲਾਈਆਂ ਸੀ ਤੇ ਤਰਨ ਤਾਰਨ ਬੰਦੇ ਮਰੇ ਸੀ, ਉਹ ਵੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਰਾ ਕੁਝ ਇਹਦਾ ਕੱਢ ਕੇ ਦਵਾਂਗੇ ਸਮਾਂ ਆਉਣ ਦੇ ਉੱਤੇ। ਤੇ ਜਿਹੜੀ ਗੱਲ ਪਵਰਾ ਪਵਰੀ ਵਾਲੇ ਪ੍ਰੋਜੈਕਟ ਦੀ ਇਹ ਗੱਲ ਕਰਦਾ, ਦੋ ਪ੍ਰੋਜੈਕਟ ਲੱਗੇ ਸੀ WTP, water treatment plant, ਜਿਹੜੇ ਮੈਨੂੰ ਲੱਗਦਾ ਘੱਟੋ ਘੱਟ ਵੀ 100-150 ਪਿੰਡ ਨੂੰ ਪੀਣ ਵਾਲਾ ਪਾਣੀ ਦਿੰਦੇ ਨੇ। ਉਹ ਆਪਣੀ ਸਰਕਾਰ ਦੇ ਵਿੱਚ ਇਹਨਾਂ ਨੇ ਪ੍ਰੋਜੈਕਟ ਜਿਹੜਾ ਉਹ ਪਾਸ ਹੋਇਆ, ਚੱਲਿਆ, ਬੜੀ ਚੰਗੀ ਗੱਲ ਹੈ। ਪਰ ਪਿੰਡਾਂ ਦੇ ਵਿੱਚ ਅੱਗੇ ਟੂਟੀਆਂ ਤੱਕ ਪਾਣੀ ਪਹੁੰਚਾਉਣ ਦੇ ਲਈ, ਟੈਂਕੀਆਂ ਤੱਕ ਪਾਣੀ ਪਹੁੰਚਾਉਣ ਦੇ ਲਈ ਉਹ ਮੁੱਖ ਮੰਤਰੀ ਸਾਹਿਬ ਨੇ
ਉਹ ਕਹਿੰਦੇ ਵੀ ਨਜਾਇਜ਼ ਪਰਚੇ ਵੀ ਸਾਡੇ ਕੈਂਡੀਡੇਟਾਂ ਤੇ ਕਰਾਏ, ਇੰਦਰਜੀਤ ਗਿਫਟੀ ਆ, ਕਹਿੰਦੇ ਉਹਨਾਂ ਦੇ ਉੱਤੇ, ਕਹਿੰਦਾ ਉਹਨਾਂ ਨੂੰ ਵੀ, ਉਹਦਾ ਪਰਿਵਾਰ ਕਹਿੰਦੇ ਭੱਜਿਆ ਫਿਰਦਾ, ਕਹਿੰਦੇ ਬਾਹਰ ਰਹਿ ਰਿਹਾ।
ਮਾੜਾ ਜਿਹਾ ਪਤਾ ਕਰ ਲਿਓ ਵੀ ਗਿਫਟੀ ਦੇ ਪਰਚੇ ਮੇਰੇ ਆਉਣ ਤੋਂ ਪਹਿਲਾਂ ਕਿੰਨੇ ਨੇ ਤੇ ਬਾਅਦ ਚ ਕਿੰਨੇ ਨੇ। ਇੱਕ ਵਾਰ ਪਤਾ ਕਰਿਓ ਮਾੜਾ ਜਿਹਾ, ਫਿਰ ਉਹਨੂੰ ਆਪੇ ਪਤਾ ਲੱਗ ਜਾਏਗਾ ਵੀ ਪਹਿਲਾਂ ਜਿਹੜੀਆਂ ਤੁਸੀਂ ਲੋਕਾਂ ਨਾਲ ਵਧੀਕੀਆਂ ਕਰਦੇ ਰਹੇ ਹੋ, ਜਾਂ ਤਾਂ ਉਹਨਾਂ ਨੂੰ ਨਿਬੇੜ ਲਓ, ਜਾਂ ਤਾਂ ਉਹਨਾਂ ਪਰਚਿਆਂ ਨੂੰ ਆਪਾਂ ਨਿਬੇੜੀਏ ਕਿਸੇ ਤਰੀਕੇ, ਨਹੀਂ ਤਾਂ ਜਦੋਂ ਫਿਰ ਆਪਾਂ ਮਾੜੀਆਂ ਮਾੜੀਆਂ ਕੋਈ ਪੰਗੇ ਲੈਣੇ ਨੇ, ਫਿਰ ਉਹ ਫਿਰ ਵਿਰੋਧੀ ਧਿਰ ਵੀ ਉਹੋ ਜਿਹੀ ਹੁੰਦੀ ਹੈ, ਸਿਆਸਤ ਵੀ ਉਹੋ ਜਿਹੀ ਹੁੰਦੀ ਹੈ। ਜਿਨ੍ਹਾਂ ਨਾਲ ਇਹ ਪੰਗੇ ਲੈਂਦੇ ਨੇ, ਉਹਨਾਂ ਨੇ ਕੰਪਲੇਂਟਾਂ ਕਰਨੀਆਂ ਹੀ ਕਰਨੀਆਂ ਨੇ। ਸੋ ਮੈਂ ਬੇਨਤੀ ਕਰਦਾ
ਉਹ ਕਹਿੰਦੇ SHO Shambhu ਤੇ DSP ਕਹਿੰਦੇ ਵੀ ਗੁਰਲਾਲ ਘਨੌਰ ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਕਰ ਰਹੇ ਨੇ।
ਮੈਂ ਕਹਿੰਦਾ ਜੀ, ਪੁਲਿਸ ਜਿਹੜੀ ਹੈ ਉਹ ਕਦੀ ਕਿਸੇ ਇਸ਼ਾਰਿਆਂ ਤੇ ਕੰਮ ਕਰਦੀ ਹੈ? ਪੁਲਿਸ ਆਪਣੀ ਹਮੇਸ਼ਾ ਆਪਣੀ ਡਿਊਟੀ ਕਰਦੀ ਹੈ। ਸੋ ਇਹਨਾਂ ਨੂੰ ਜਿਹੜੇ ਇਸ਼ਾਰੇ ਕਰਨ ਦੀ ਆਦਤ ਪਈ ਹੈ, ਕੋਈ ਨਾ ਠੀਕ ਹੋ ਜਾਣਗੇ। ਮੈਂ ਤੁਹਾਡਾ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ।
ਮੈਂ ਗੱਲ ਕਰਦਾ ਵੀ।